ਸੋ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਪੱਚੀਵੀਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਹੈ। ਸੋ ਸ਼ੋਭਾ ਯਾਤਰਾ ਦੇ ਵਿੱਚ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਹਿੱਸਾ ਲਿਆ ਤੇ ਇਲਾਕੇ ਦੇ ਲੋਕਾਂ ਨੇ ਵੱਡੇ ਦਿਨ ਦੀ ਵਧਾਈ ਦਿੱਤੀ ਹੈ। ਇਸ ਮੌਕੇ ਉਹਨਾਂ ਸ਼ਾਂਤੀ, ਭਾਈਚਾਰੇ ਅਤੇ ਗਰੀਬਾਂ ਦੀ ਸੇਵਾ ਦੇ ਸੰਦੇਸ਼ ਉੱਤੇ ਚੱਲਣ ਦੀ ਅਪੀਲ ਵੀ ਕੀਤੀ ਹੈ।
ਕ੍ਰਿਸਚਨ ਭਰਾਵਾਂ ਨੂੰ ਤੇ ਦੂਸਰਿਆਂ ਨੂੰ ਸਾਰਿਆਂ ਨੂੰ ਬਹੁਤ ਤੋਂ ਮੁਬਾਰਕਾਂ ਕਿ ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਆਪਣੀ ਸ਼ਹਾਦਤ ਦੇ ਕੇ ਔਰ ਸ਼ਾਂਤੀ ਦਾ ਉਪਦੇਸ਼ ਦਿੱਤਾ, ਅੱਜ ਫੇਰ ਲੋੜ ਹੈ ਕਿ ਸਾਨੂੰ ਸਾਰਿਆਂ ਨੂੰ ਜਿਸ ਤਰੀਕੇ ਦੇ ਨਾਲ ਅਫਰਾ ਤਫਰੀ ਫੈਲੀ ਆ, ਅਵਤਾਰ ਜਦੋਂ ਪੈਦਾ ਹੁੰਦੇ ਨੇ ਉਹ ਗਰੀਬ ਗੁਰਬੇ ਦੀ ਸੇਵਾ ਕਰਦੇ ਨੇ ਔਰ ਇਹੋ ਸੇਵਾ ਜਿਹੜੀ ਹੈ ਕਿ ਸਾਡੇ ਭਾਈਚਾਰਕ ਸਾਂਝ ਜਿਹੜੀ ਉਹਨੂੰ ਵਧਾਉਂਦੀ।
ਕੁਝ ਨੌਜਵਾਨ ਜਿਹੜੇ ਕੁਰਾਹੇ ਪੈ ਚੁੱਕੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ?
ਉਹ ਦੇਖੋ, ਜਿਹੜੀ ਉਹ ਤੇ ਜਿਵੇਂ ਜਦੋਂ ਇਹਨਾਂ ਤੇ ਚੀਜ਼ਾਂ ਚਾਹਾਂਗੇ, ਸਮਾਗਮਾਂ ਚਾਹਾਂਗੇ, ਉਹ ਨੌਜਵਾਨ ਵੀ ਸਿੱਧੇ ਹੋਣਗੇ ਤੇ ਔਰ ਉਹਨਾਂ ਨੂੰ ਸਿੱਧੇ ਰਾਹ ਉਹਨਾਂ ਦੇ ਮਾਂ-ਬਾਪ ਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਨੂੰ ਪਾਉਣਾ ਪਏਗਾ।
ਅੱਜ ਦੀ ਵਿਸ਼ਾਲ ਸ਼ੋਭਾ ਯਾਤਰਾ ਜੋ ਸੈਂਕੜੇ ਗੱਡੀਆਂ, ਸੈਂਕੜੇ ਹਜ਼ਾਰਾਂ ਮੋਟਰਸਾਈਕਲ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ, ਤੁਸੀਂ ਵੇਖ ਰਹੇ ਹੋ ਸੰਗਤਾਂ ਦੇ ਵਿੱਚ ਕਿੰਨਾ ਉਤਸ਼ਾਹ। ਇਸ ਵਾਰ ਸਾਨੂੰ ਪੱਚੀ ਸਾਲ ਹੋ ਗਏ ਆ ਜੀ, ਇਹ ਸ਼ੋਭਾ ਯਾਤਰਾ ਬੜੀ ਇਤਿਹਾਸਕ ਬਣ ਚੁੱਕੀ ਆ। ਸਾਰੇ ਧਰਮਾਂ ਦੇ ਲੋਕ ਰਾਹ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਦਾ ਸਵਾਗਤ ਕਰਦੇ ਨੇ। ਜਿੰਨੀਆਂ ਸੰਗਤਾਂ ਗੱਡੀਆਂ 'ਚ ਪਿੱਛੇ ਨੇ, ਇੰਨੀਆਂ ਹੀ ਸੰਗਤਾਂ ਅਗਲੇ ਬੰਨੇ ਸਵਾਗਤ ਵਾਸਤੇ ਖੜੀਆਂ ਹੁੰਦੀਆਂ ਨੇ ਜੀ। ਤੇ ਪੱਚੀ ਸਾਲ ਹੋ ਗਏ ਨੇ, ਸਭ ਲੋਕ ਜਾਤ ਪਾਤ ਤੋਂ ਉੱਪਰ ਉੱਠ ਕੇ ਸੋਹਣੇ ਢੰਗ ਦੇ ਨਾਲ ਸ਼ੋਭਾ ਯਾਤਰਾ ਦਾ ਸਵਾਗਤ ਕਰਦੇ ਨੇ। ਤੇ ਸਾਡੀ ਸ਼ੋਭਾ ਯਾਤਰਾ ਦੀ ਸੰਗਤ ਜਿਹੜੀ ਆ, ਇਹ ਵੀ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਰਬੱਤ ਦੇ ਭਲੇ ਲਈ ਬੇਨਤੀਆਂ ਕਰਦੇ ਨੇ। ਤੇ ਕ੍ਰਿਸਮਸ ਦੇ ਸੰਬੰਧ ਦੇ ਵਿੱਚ, ਪ੍ਰਭੂ ਯਿਸੂ ਮਸੀਹ ਦੇ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਜਿਹੜਾ ਉਹ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵਧਾਈ ਦੇਣ ਵਾਸਤੇ ਅਸੀਂ ਪੱਚੀ ਸਾਲ ਤੋਂ ਜਾ ਰਹੇ ਹਾਂ ਜੀ। ਤੇ ਸਾਨੂੰ ਸੰਗਤਾਂ ਦਾ ਬੜਾ ਸਹਿਯੋਗ ਆ ਤੇ ਇਲਾਕੇ ਦੇ ਭੈਣ ਭਰਾਵਾਂ ਦਾ ਵੀ ਬੜਾ ਸਹਿਯੋਗ ਆ ਜੀ। ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਸ਼ੋਭਾ ਯਾਤਰਾ ਜਿਹੜੀ ਆ ਇਤਿਹਾਸਕ ਬਣ ਚੁੱਕੀ ਹੈ ਜੀ।
ਸ਼ੋਭਾ ਯਾਤਰਾ ਦਾ ਕੀ ਰੂਟ ਹੈ ਜੀ?
ਸੰਗਤਾਂ ਨੂੰ ਸਾਡਾ ਸਾਂਝੀਵਾਲਤਾ ਦਾ ਹਰ ਵਾਰੀ ਸੰਦੇਸ਼ ਹੁੰਦਾ ਜੀ ਕਿ ਸਾਂਝੀਵਾਲਤਾ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਦਿੱਤੀ। ਉਹਨੇ ਕਿਹਾ ਬਈ ਯਹੂਦੀ ਯੂਨਾਨੀਆਂ ਵਿੱਚ ਕੋਈ ਭਿੰਨ ਭਾਵ ਨਹੀਂ, ਜਿਹੜਾ ਵੀ ਕੋਈ ਉਹਦਾ ਨਾਮ ਲੈਂਦਾ ਉਹ ਉਹਨਾਂ ਸਭਨਾਂ ਦਾ ਦਾਤਾਰ ਹੈ। ਉਹ ਦਾਤਾਰ ਪਰਮੇਸ਼ਰ ਮਨੁੱਖ ਬਣ ਕੇ ਸ਼ਬਦ ਦੇਹਧਾਰੀ ਹੋ ਕੇ ਸੰਸਾਰ ਵਿੱਚ ਆਇਆ। ਮੈਨੂੰ ਤੇ ਸਾਰੇ ਸੰਸਾਰ ਨੂੰ ਉਹਨੇ ਗਲ ਨਾਲ ਲਾਇਆ। ਜਾਤਾਂ ਪਾਤਾਂ ਦਾ ਭੇਦ ਭਾਵ ਮਿਟਾ ਕੇ, ਊਚ ਨੀਚ ਖਤਮ ਕਰਕੇ ਉਹਨੇ ਇੱਕ ਦੂਜੇ ਨੂੰ ਪਿਆਰ ਦੇ ਨਾਲ ਰਹਿਣ ਦਾ ਸੁਨੇਹਾ ਦਿੱਤਾ। ਸਗੋਂ ਦੁਸ਼ਮਣਾਂ ਨਾਲ ਵੀ ਪਿਆਰ ਕਰਨ ਦਾ ਪ੍ਰਭੂ ਯਿਸੂ ਨੇ ਸੰਦੇਸ਼ ਦਿੱਤਾ ਜੀ।
ਦੇਖਿਆ ਜਾਏ ਤਾਂ ਪੱਚੀ ਦਸੰਬਰ ਨੂੰ ਰੂਟ ਰੂਟ ਕੀ ਹੈ ਜੀ ਯਾਤਰਾ ਦਾ?
ਸਾਡਾ ਰੂਟ ਇੱਥੋਂ ਪਿੰਡ ਜਾਣਾ ਜੀ ਵਡਾਲਾ ਬਾਂਗਰ, ਵਡਾਲਾ ਬਾਂਗਰ ਤੋਂ ਅੱਡੇ ਨੂੰ ਹੋ ਕੇ ਫਿਰ ਅਸੀਂ ਜਾਣਾ ਜੀ ਸਾਹਪੁਰ ਅਮਰਗੜ੍ਹ, ਮੁਸਤਰਾਪੁਰ ਚੌਂਕ ਦੇ ਵਿੱਚ ਮੁਸਤਰਾਪੁਰ ਪਿੰਡ ਵੱਲੋਂ ਬੜਾ ਵੱਡਾ ਪ੍ਰਬੰਧ ਕੀਤਾ ਹੁੰਦਾ ਜੀ। ਉਸ ਤੋਂ ਬਾਅਦ ਨਾਨੋਹਾਰਨੀ, ਹਕੀਮਪੁਰ, ਹਕੀਮਪੁਰ ਤੋਂ ਛੋਟਾ ਹਕੀਮਪੁਰ ਇੱਕ ਰਾਹ ਦੇ ਵਿੱਚ, ਉਸ ਤੋਂ ਬਾਅਦ ਕਲਾਨੌਰ, ਕਲਾਨੌਰ ਟੀ ਪੁਆਇੰਟ ਤੋਂ ਹੁੰਦਿਆਂ ਹੋਇਆਂ ਮੀਆਂਕੋਟ, ਮੀਆਂਕੋਟ ਤੋਂ ਬਾਅਦ ਦਲੇਰਪੁਰ, ਦਲੇਰਪੁਰ ਤੋਂ ਖੁਸ਼ੀਪੁਰ, ਖੁਸ਼ੀਪੁਰ ਤੋਂ ਅਰਲੀ ਪੰਜ ਜੀ, ਅਰਲੀ ਪੰਜ ਤੋਂ ਦੌਲੋਵਾਲ, ਦਰਗਾਬਾਦ ਹੁੰਦਿਆਂ ਲਕਮਾਨੀਆਂ ਤੇ ਲਕਮਾਨੀਆਂ ਤੋਂ ਬਾਅਦ ਸ਼ਾਮ ਨੂੰ ਫਿਰ ਸ਼ੋਭਾ ਯਾਤਰਾ ਇੱਥੇ ਆ ਕੇ ਸਮਾਪਤ ਹੋਣੀ ਹੈ ਜੀ।
ਦੇਖਿਆ ਜਾਏ ਤਾਂ ਪੱਚੀ ਦਸੰਬਰ ਨੂੰ ਕ੍ਰਿਸਮਸ ਵੀ ਕਿਹਾ ਜਾਂਦਾ ਤੇ ਵੱਡਾ ਦਿਨ ਵੀ ਕਿਹਾ ਜਾਂਦਾ।
ਜੀ ਜੀ।
ਵੱਡੇ ਦਿਨ ਦਾ ਕੀ ਮਹੱਤਵ ਹੈ ਜੀ?
ਵੱਡੇ ਦਿਨ ਦੀ ਮਹਾਨਤਾ ਇਹ ਆ ਬਈ ਨਬੀਆਂ ਦੇ ਮੁਤਾਬਕ ਜੋ ਲਿਖਤਾਂ ਨੇ ਬਾਣੀ ਦੇ ਵਿੱਚ, ਉਹਨਾਂ ਦੇ ਮੁਤਾਬਕ ਉਹ ਲਿਖਿਆ ਕਿ ਉਹ ਵੱਡਿਆਂ ਦਾ ਵੱਡਾ, ਕਿਉਂਕਿ ਉਹਨੂੰ ਇੱਕ ਨਾਮ ਦਿੱਤਾ ਗਿਆ ਰਾਜਿਆਂ ਦਾ ਰਾਜਾ ਤੇ ਪ੍ਰਭੂਆਂ ਦਾ ਪ੍ਰਭੂ। ਉਹ ਵੱਡਿਆਂ ਦਾ ਵੱਡਾ, ਇਸ ਕਰਕੇ ਪ੍ਰਭੂ ਯਿਸੂ ਮਸੀਹ ਦੇ ਆਗਮਨ ਪੁਰਬ ਦੇ ਦਿਨ ਨੂੰ ਵੱਡਾ ਦਿਨ ਜਿਹੜਾ ਉਹ ਕਿਹਾ ਜਾਂਦਾ, ਕਿਉਂਕਿ ਲਿਖਿਆ ਕਿ ਭਾਈਆਂ ਵਿੱਚੋਂ ਵੀ ਜੇਠਾ, ਮੁਰਦਿਆਂ ਵਿੱਚੋਂ ਵੀ ਜੇਠਾ, ਔਰ ਹਰ ਥਾਂ ਤੇ ਕਿਉਂਕਿ ਉਹ ਆਦ ਸੀ। ਪ੍ਰਭੂ ਯਿਸੂ ਨੇ ਕਿਹਾ ਮੈਂ ਆਦ ਅਤੇ ਅੰਤ ਹਾਂ, ਤੇ ਜਿਹੜਾ ਆਦ ਤੋਂ ਅੰਤ ਤੱਕ ਪਰਮੇਸ਼ਰ ਹੈ, ਜਿਹੜਾ ਕਦੇ ਵੀ ਸਮਾਪਤ ਹੋਣ ਵਾਲਾ ਨਹੀਂ, ਉਹ ਵੱਡਾ ਹੈ ਤੇ ਉਹ ਵੱਡਿਆਂ ਦਾ ਵੱਡਾ। ਇਸ ਕਰਕੇ ਜਿੰਨੇ ਵੀ ਗੁਰੂ ਅਵਤਾਰ ਆਏ ਨੇ ਉਹਨਾਂ ਨੂੰ ਗੁਰਪੁਰਬ ਕਿਹਾ ਜਾਂਦਾ ਜਾਂ ਅਵਤਾਰ ਪੁਰਬ ਕਿਹਾ ਜਾਂਦਾ, ਪਰ ਯਿਸੂ ਮਸੀਹ ਦੇ ਕ੍ਰਿਸਮਸ ਦੇ ਦਿਨ ਨੂੰ ਵੱਡਾ ਦਿਨ ਕਹਿ ਕੇ ਅਸੀਂ ਮਨਾਉਂਦੇ ਆ। ਇਹਦਾ ਮਤਲਬ ਇਹ ਆ ਕਿ ਉਹ ਵੱਡਿਆਂ ਤੋਂ।